ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਲਗਾਤਾਰ ਪਸ਼ੂ ਮੇਲਾ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ। ਅੱਜ 29 ਤਰੀਕ, ਮੱਝਾਂ ਦੀ ਦੁੱਧ ਚੁਆਈ ਵਾਲੇ ਪਸ਼ੂਆਂ ਦੀ ਐਂਟਰੀ ਦਾ ਜਿਹੜਾ ਲਾਸਟ ਦਿਨ ਹੈ। ਅੱਜ ਰਾਤ ਨੂੰ 12 ਵਜੇ ਤੱਕ ਚਹਿਲ ਪਹਿਲ ਮਿਲ ਰਹੀ ਹੈ ਦੇਖਣ ਨੂੰ, ਪਸ਼ੂ ਆ ਰਹੇ ਨੇ ਲਗਾਤਾਰ। ਆ ਤੁਸੀਂ ਦੇਖ ਰਹੇ ਹੋ ਨਵੀਂ ਮੱਝ ਦੀ, ਨਵੇਂ ਪਸ਼ੂਆਂ ਦੀ ਐਂਟਰੀ ਹੋਈ ਹੈ। ਠੀਕ ਹੈ, ਆ ਮੱਝ ਨਵੀਂ ਇੱਕ ਦੇਖ ਸਕਦੇ ਹੋ ਤੁਸੀਂ, ਨੀਲੀ ਰਾਵੀ ਦੇ ਵਿੱਚ ਜਿਹੜੀ ਪੈਂਦੀ ਹੈ, ਨੀਲੀ ਰਾਵੀ ਆਈ ਹੈ ਮੱਝ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ। ਨੀਲੀ ਰਾਵੀ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਮੱਝ ਆਈ ਹੈ ਪਿੰਡ ਬੀਰੋਂਕਿਆਂ ਤੋਂ। ਇਸ ਤੋਂ ਬਾਅਦ ਇੱਕ ਬਾਈ ਪਵਿੱਤਰ ਮਾਛੀਵਾੜਾ, ਉਹਨਾਂ ਦੀ ਮੱਝ ਆਈ ਖੜੀ ਹੈ, ਅਜੇ ਉਤਾਰਨਗੇ, ਉਹਦੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਨੀਲੀ ਰਾਵੀ ਦੀ ਮੱਝ ਹੈ ਜਿਹੜੀ ਦੁੱਧ ਚੁਆਈ ਮੁਕਾਬਲੇ ਦੇ ਵਿੱਚ ਆਈ ਹੋਈ ਹੈ, ਦੇਖ ਸਕਦੇ ਹੋ ਤੁਸੀਂ ਚੰਗੀ ਤਰ੍ਹਾਂ ਮੱਝ ਨੂੰ। ਅੱਜ 29 ਤਰੀਕ ਨੂੰ ਸ਼ਾਮ ਦੇ ਟਾਈਮ 6 ਵਜੇ ਮੱਝ ਇਹ ਮੇਲੇ ਦੇ ਵਿੱਚ ਆਈ ਹੈ। ਹੋਰ ਵੀ ਬਹੁਤ ਸਾਰੇ ਪਸ਼ੂ ਆਏ ਹੋਏ ਨੇ, ਆਪਾਂ ਲਾਈਨ ਵਾਈਜ਼ ਪਸ਼ੂਆਂ ਵਾਲੇ ਸ਼ੈੱਡ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ। ਨਿਵੇਕਲੀ ਪਹਿਲ ਜਿਹੜੀ ਵੀਰਾਂ ਵੱਲੋਂ ਕੀਤੀ ਗਈ ਹੈ ਇਸ ਮੇਲੇ ਦੇ ਵਿੱਚ, ਦੇਸੀ ਬੰਨ ਵਾਲੀ ਗਾਂ ਦੀ ਦੁੱਧ ਚੁਆਈ ਮੁਕਾਬਲੇ ਦੇ ਵਿੱਚ ਨਿਵੇਕਲੀ ਪਹਿਲ ਕੀਤੀ ਗਈ ਹੈ। ਉਹ ਪਹਿਲੀ ਗਾਂ ਮੇਲੇ ਦੇ ਵਿੱਚ ਪਹੁੰਚ ਚੁੱਕੀ ਹੈ, ਬਿਲਕੁਲ ਦੇਸੀ ਬੰਨ ਵਾਲੀ ਗਾਂ, ਤਾਜੀ ਸੂਈ ਹੈ। ਤੁਸੀਂ ਦੇਖ ਸਕਦੇ ਹੋ ਪਹਿਲੀ ਗਾਂ ਦੀ ਐਂਟਰੀ, ਜਿਹੜੀ ਕਿ ਇਹ ਨਸਲ ਪੰਜਾਬ ਦੇ ਵਿੱਚ ਅਲੋਪ ਹੋ ਰਹੀ ਹੈ। ਬੜਾ ਗੁਣਕਾਰੀ ਦੁੱਧ ਸੀ ਇਹਨਾਂ ਦਾ, ਕੋਈ ਵੀ ਡਾਕਟਰ ਸੀ ਆਪਾਂ ਨੂੰ ਵੈਦ ਸੀ ਦੇਸੀ ਦਵਾਈ ਨਾਲ ਕਹਿ ਦਿੰਦੇ ਨੇ ਦੇਸੀ ਗਾਂ ਦੇ ਦੁੱਧ ਨਾਲ ਲਓ, ਪਰ ਉਹ ਦੁੱਧ ਆਵੇ ਕਿੱਥੋਂ? ਸੋ ਵੀਰਾਂ ਵੱਲੋਂ ਇਹਨੂੰ ਪ੍ਰਮੋਟ ਕਰਨ ਵਾਸਤੇ ਮੇਲੇ ਦੇ ਵਿੱਚ ਸ਼ੁਰੂਆਤ ਕੀਤੀ ਗਈ ਸੀ। ਪਹਿਲੀ ਗਾਂ ਦੀ ਐਂਟਰੀ ਮੇਲੇ ਦੇ ਵਿੱਚ ਹੋ ਚੁੱਕੀ ਹੈ। ਬਾਈਆਂ ਦਾ ਸਵਾਗਤ ਕਰਦੇ ਹਾਂ ਅਸੀਂ ਪੂਰੀ ਕਮੇਟੀ ਵੱਲੋਂ, ਆਜ਼ਾਦ ਐਸੋਸੀਏਸ਼ਨ ਵੱਲੋਂ ਮੇਲੇ ਦੇ ਵਿੱਚ ਆਉਣ ਤੇ। ਹੋਰ ਵੀ ਭਰਾਵਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਕੋਲੇ ਵੀ ਇਸ ਤਰ੍ਹਾਂ ਦੀ ਨਸਲ ਦੇਸੀ ਹੈਗੀ ਹੈ, ਜ਼ਰੂਰ ਮੇਲੇ ਦੇ ਵਿੱਚ ਲੈ ਕੇ ਆਓ, ਤਾਂ ਕਿ ਆਪਣੇ ਬੱਚਿਆਂ ਨੂੰ ਵੀ ਪਤਾ ਲੱਗ ਸਕੇ ਆਪਣੇ ਬਜ਼ੁਰਗਾਂ ਦੀ ਜਿਹੜੀ ਚੱਲੀ ਹੋਈ ਸ਼ੁਰੂ ਤੋਂ ਪੁਰਾਤਨ ਚੱਲੀ ਹੋਈ ਜਿਹੜੀ ਗਾਵਾਂ ਰੱਖਦੇ ਆਏ ਸੀ, ਉਹ ਗਾਵਾਂ ਨੂੰ ਵੀ ਸਪੈਸ਼ਲ ਮੇਲੇ ਦੇ ਵਿੱਚ ਇਨਵਾਈਟ ਕੀਤਾ ਗਿਆ ਹੈ, ਇਨਾਮ ਵੀ ਦਿੱਤੇ ਜਾਣਗੇ। ਧੰਨਵਾਦ ਜੀ।